ਸੋ ਅੱਜ ਮੈਂ 11 ਸਤੰਬਰ ਨੂੰ ਪ੍ਰੈਸ ਕਾਨਫਰੈਂਸ ਕਰਕੇ ਵਾਦਾ ਕੀਤਾ ਸੀ ਕਿ ਮੈਕਸਿਮਮ 45 ਦਿਨ ਅਸੀਂ ਦਿੱਤੇ ਅਫਸਰਾਂ ਨੂੰ ਕਿ ਪਾਣੀ ਥੋੜਾ ਜਿਹਾ ਘਟੂਗਾ ਕਿਉਂਕਿ ਅਜੇ 11 ਸਤੰਬਰ ਨੂੰ ਪਾਣੀ ਕੱਟਣ ਨਹੀਂ ਲੱਗਿਆ ਸੀ ਤਾਂ ਗਰਦੌਰੀਆਂ ਅੰਦਰ ਜਾ ਕੇ ਹੋ ਜਾਣਗੀਆਂ ਸਾਨੂੰ ਨੁਕਸਾਨ ਦਾ ਅੰਦਾਜ਼ਾ ਹੋਰ ਜ਼ਿਆਦਾ ਲੱਗ ਜਾਊਗਾ ਤਾਂ ਕਿ ਅਸੀਂ ਲਾਈਨ 'ਚ ਖੜੇ ਅਖੀਰਲੇ ਬੰਦੇ ਤੱਕ ਹੈਲਪ ਪਹੁੰਚਾ ਸਕੀਏ ਉਹਦੀ ਸਹਾਇਤਾ ਕਰ ਸਕੀਏ ਮਦਦ ਕਰ ਸਕੀਏ ਸਾਡਾ ਫਰਜ ਹੈ ਤੇ ਅੱਜ ਸਿਰਫ 32 ਦਿਨ ਹੋਏ ਨੇ ਅੱਜ 13 ਅਕਤੂਬਰ ਹੈ ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ ਇਸ ਸ਼ਹੀਦਾਂ ਦੀ ਧਰਤੀ ਤੋਂ ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ ਸਿਆਣੇ ਕਹਿੰਦੇ ਆ ਜ਼ਖਮ ਤੇ ਮਲਮ ਉਦੋਂ ਹੀ ਲਗਣੀ ਚਾਹੀਦੀ ਆ ਜਦੋਂ ਜ਼ਖਮ ਅੱਲਾ ਹੋਵੇ। ਨੇਤਾ ਆਪਾਂ ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨੀ ਆਇਆ ਇੱਥੇ ਪਰ ਹਿਸਟਰੀ ਦੱਸਣੀ ਬਣਦੀ ਐ। ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਹੜ੍ਹ ਆਏ ਨੇ, ਇਸ ਤੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ, ਗੜੇ ਪਏ ਨੇ। ਨੇਹਰੀਆਂ ਝੱਖੜ ਬਾਬਰੋਲੇ ਆਏ ਨੇ। ਬੜੀਆਂ ਗਰਦੌਰੀਆਂ ਹੋਈਆਂ ਨੇ। ਬੜੀਆਂ ਉਮੀਦਾਂ ਰੱਖੀਆਂ ਨੇ 25 25 ਰੁਪਈਆਂ ਦੇ 37 37 ਰੁਪਈਆਂ ਦੇ 72 72 ਰੁਪਈਆਂ ਦੇ ਚੈੱਕ ਵੀ ਆਉਂਦੇ ਰਹੇ ਆ ਤੁਹਾਡੇ ਚ ਹੋਣਗੇ ਅਜੇ ਬੰਦੇ ਜਿਨ੍ਹਾਂ ਨੂੰ ਅਜੇ ਚੈੱਕ ਆਏ ਜਿਹੜੇ जखਮਾਂ ਤੇ ਲੂਣ ਭੁੱਕਦੇ ਸੀ ਔਰ ਆਏ ਵੀ ਸਾਲ-ਸਾਲ ਡੇਢ-ਡੇਢ ਸਾਲ ਬਾਅਦ ਹੈ ਇਸ ਤਰ੍ਹਾਂ ਦਾ ਸਿਸਟਮ ਸੀ ਉਹਨਾਂ ਉਹ ਚੈੱਕ ਨੂੰ ਬੈਂਕ 'ਚ ਲੈ ਕੇ ਜਾਣ ਵਾਸਤੇ ਪਟ્રોલ ਮੋਟਰਸਾਈਕਲ ਦਾ ਜਾਂ ਖਾਤਾ ਖਲੋਣ ਵਾਸਤੇ ਵੱਧ ਪੈਸੇ ਲੱਗ ਜਾਂਦੇ ਸੀ ਚੈੱਕ ਘੱਟ ਰੁਪਈਆਂ ਦਾ ਹੁੰਦਾ ਸੀ ਇਸ ਤਰ੍ਹਾਂ ਮਜ਼ਾਕ ਕਰਦੇ ਰਹੇ ਆਪਣੇ ਨਾਲ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹੇ ਪਾਣੀਆਂ ਦੇ ਰਾਖੇ ਕਹੋਂਦੇ ਆ ਪਰ ਤੁਸੀਂ ਮੇਰੀ ਜ਼ਿੰਮੇਵਾਰੀ ਲਈ ਹੈ ਮੈਂ ਖੁਦ ਇੱਕ ਖੇਤੀ ਪਰਿਵਾਰ ਚੋਂ ਆਨਾ ਸਾਡੀ ਆਪਣੀ ਜ਼ਮੀਨ ਡੁੱਬਦੀ ਰਹੀ ਐ ਝੋਨਾ ਸਾਡਾ ਢਾਬਲ ਖੇਤ ਕਹਿੰਨੇ ਆ ਢਾਬ ਦਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ ਸਾਡੇ ਵੀ ਗਰਦੌਰੀਆਂ ਹੁੰਦੀਆਂ ਰਹੀਆਂ ਪਟਵਾਰੀ ਆਉਂਦਾ ਸੀ ਕਿਸੇ ਜ਼ਥੇਦਾਰ ਦੇ ਘਰੇ ਬੈਠ ਕੇ ਉੱਥੇ ਮੀਟ ਮੂਡ ਚ ਚਾੜ ਲੈਂਦੇ ਸੀ ਚੁੱਲ੍ਹੇ ਤੇ ਤੇ ਮਹਿਫਲ ਚੱਲ ਪੈਂਦੀ ਸੀ ਜੀ ਦੇ ਜੀ ਦੇ ਲਿਖਾਈ ਜਾਂਦਾ ਉਹਦੇ ਉਹਦੇ ਉਹ ਲਿਖੀ ਜਾਂਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਨਹੀਂ ਸੀ ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ ਜਿਨ੍ਹਾਂ ਜਿਹੜੇ ਅਸਲੀ ਪੀੜਤ ਸੀ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਸੀ ਇਹ ਗੱਲ ਤਾਂ ਮੈਨੂੰ ਪਤਾ ਹੈ ਕਿ ਕਿੰਨਾਂ ਦੇ ਘਰੇ ਪਟਵਾਰੀ ਬਹਿਣਾ ਹੁੰਦਾ ਸੀ ਇਸ ਤਰ੍ਹਾਂ ਗਰਦੌਰੀਆਂ ਹੁੰਦੀਆਂ ਰਹੀਆਂ ਕਦੇ ਖੇਤ ਨਹੀਂ ਜਾਂਦੇ ਸੀ ਉਹ ਜਰੀਬਾਂ ਲੈ ਕੇ ਸੋ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਦੋਂ ਫਸਲ ਮਰ ਜਾਂਦੀ ਹੈ ਚੁੱਲੇ ਝਕਾ ਉੱਗ ਪੈਂਦੀ ਹੈ ਜੇ ਚੁੱਲ੍ਹਾ ਵੀ ਰੁੜ ਗਿਆ ਹੋਵੇ ਫੇਰ ਫੇਰ ਕੀ ਕਹੀਏ 3200 ਸਕੂਲ ਸਰਕਾਰੀ ਸਕੂਲ ਮਲਬਾ ਬਣ ਗਏ 8500 ਕਿਲੋਮੀਟਰ ਸੜਕਾਂ ਟੁੱਟ ਗਈਆਂ 2500 ਦੇ ਕਰੀਬ ਛੋਟੇ ਵੱਡੇ ਪੁਲ ਰੁੜ ਗਏ 19 ਕਾਲਜ ਹਸਪਤਾਲ ਪਸ਼ੂ ਡੰਗਰਾਂ ਦਾ ਤਾਂ ਅੰਦਾਜ਼ਾ ਹੀ ਕੋਈ ਨਹੀਂ 60 ਤੋਂ ਵੱਧ ਜਾਨਾਂ ਚਲੀਆਂ ਗਈਆਂ 5 ਲੱਖ ਏਕੜ ਫਸਲ ਪ੍ਰਭਾਵਿਤ ਹੋ ਗਈ ਤੇ ਬਹੁਤੀ ਤਾਂ ਦਰਿਆਵਾਂ ਚ ਜ਼ਮੀਨ ਹੀ ਰੁੜ ਗਈ ਕਿੱਥੋਂ ਲਈ ਇਹ ਹੁਣ ਖਾਤੇ ਕੱਢ ਕੇ ਪਰ ਕੋਈ ਗੱਲ ਨਹੀਂ ਜਦੋਂ ਡਾਕਟਰ ਉਹ ਹੋਵੇ ਜਿਹੜਾ ਨਬਜ਼ ਦੇਖ ਕੇ ਦੱਸ ਦਿੰਦਾ ਹੋਵੇ ਕਿ ਰੋਗ ਕੀ ਹੈ ਤੇ ਇਲਾਜ ਕੀ ਹੈ ਫਿਰ ਬਾਲਾ ਫਿਕਰ ਨਹੀਂ ਕਰਦੇ ਸੋ ਅਸੀਂ ਸਾਰੇ ਪਿੰਡਾਂ ਚ ਆਏ ਹੋਏ ਆ ਸਾਨੂੰ ਸਾਰਾ ਪਤਾ ਹੈ ਕਿ ਦੁੱਖ ਕਿੱਥੇ ਨੇ ਤੋ ਉਹਨਾਂ ਦਾ ਹੱਲ ਕਿੱਥੇ ਆ? ਮਹੀਨੇ ਦੇ ਵਿੱਚ ਵਿੱਚ ਅੱਜ 631 ਲਾਹਪਾਤਰੀ ਜਿਹੜੇ ਕਿਸਾਨ ਨੇ 631 ਬੈਨੇਫਿਸ਼ੀਰੀ ਜਿਹੜੇ ਨੇ ਉਹਨਾਂ ਨੂੰ ਘਰਾ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਇਆ ਬਾਕੀ ਜਿਹੜੇ ਨੇ ਪਸ਼ੂ ਨੰਗਰਾਂ ਦਾ ਉਹ ਅਸੈਸਮੈਂਟ ਅਜੇ ਚੱਲ ਰਹੀ ਹੈ ਉਹ ਵੀ ਹੋਊਗਾ। ਹੋਰ ਨੁਕਸਾਨ ਜਿਹੜੇ ਆ ਗਏ ਜਿਵੇਂ ਡੀ ਸਿਲਟਿੰਗ ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਉਹ ਵੀ ਦੇਵਾਂਗੇ ਅੱਜ 20000 ਰੁਪਇਆ 1 ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20000 ਰੁਪਇਆ 1 ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲ